ਹਾਂਜੀ, welcome ਹੈ ਜੀ ਤੁਹਾਡਾ ਮਾਈ YouTube channel ਤੇ। ਸਾਰੀਆਂ ਭੈਣਾਂ ਲਈ ਆਪਾਂ ਨਵੇਂ ਪ੍ਰਿੰਟ ਲੈ ਕੇ ਆਏ ਆ। ਗਰਮੀ ਦੇ ਲਈ ਬਹੁਤ ਹੀ ਵਧੀਆ ਫੈਬਰਿਕ ਆ, ਬੈਸਟ ਫੈਬਰਿਕ ਆ। ਨਵੇਂ ਪ੍ਰਿੰਟ ਨੇ, ਨਵੇਂ ਰੰਗ ਨੇ, ਸਾਰੇ ਆਪਾਂ ਐਡ ਕੀਤੇ ਨੇ, ਸਾਰੇ ਆਪਣੇ ਕੋਲ ਹੈਗੇ ਨੇ, ਅਵੇਲੇਬਲ ਆ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਵਿਦਆਊਟ ਦੁਪੱਟਾ ਰਹਿਣਗੇ। ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, ਡਿਜੀਟਲ ਪ੍ਰਿੰਟ, ਇੱਕ ਸੌ ਅੱਸੀ ਵੱਡੇ ਪਣੇ ਚ। ਬਾਟਮ ਇਸ ਦੇ ਨਾਲ ਦੋ ਮੀਟਰ ਦੀ ਰਹੇਗੀ ਪੈਂਟੈਕਸ ਵਾਲੀ। ਡਿਜ਼ਾਈਨਰ ਇਸ ਦੇ ਨਾਲ ਬਾਟਮ ਰੈਡੀ ਹੋਈ ਆ। ਇਹਨਾਂ ਵਿੱਚੋਂ ਤੁਸੀਂ ਸੂਟ ਸਿਲੈਕਟ ਕਰਕੇ WhatsApp number mention ਆ, ਸੈਂਡ ਕਰਕੇ ਉਸ ਤੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਛੇ ਸੌ ਪੰਜਾਹ ਇਸ ਸੂਟ ਦਾ ਪ੍ਰਾਈਸ ਆ ਵਿਦਆਊਟ ਦੁਪੱਟਾ। ਨਵੇਂ ਪ੍ਰਿੰਟ ਨੇ, ਨਵੇਂ ਰੰਗ ਨੇ, ਬਹੁਤ ਹੀ ਜ਼ਿਆਦਾ ਸੋਹਣੇ ਨੇ। ਗਰਮੀ ਦੇ ਵਿੱਚ ਲਈ ਗਰਮੀ ਲਈ ਇਹ ਬਹੁਤ ਹੀ ਫੈਬਰਿਕ ਐਂਡ ਜੋ ਪ੍ਰਿੰਟ ਐਂਡ ਰੰਗ ਬੈਸਟ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਹੋ ਤੁਸੀਂ, ਉਸ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਤੁਸੀਂ ਡੇਲੀ ਅਪਡੇਟ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਨੂੰ ਡੇਲੀ ਸੂਟਾਂ ਦੀ ਅਪਡੇਟ ਮਿਲਦੀ ਰਹੇ। ਨਵੇਂ ਡਿਜ਼ਾਈਨ, ਨਵੇਂ ਪ੍ਰਿੰਟ ਤੁਹਾਡੇ ਸਾਹਮਣੇ ਵੀਡੀਓ ਸ਼ੋ ਹੋਣ ਲੱਗ ਜਾਏਗੀ। ਨੈਕਸਟ, ਢਾਈ ਮੀਟਰ ਪਿਓਰ ਗਿੰਜ਼ਾ ਕਾਟਨ ਇਹ ਰਹੇਗੀ ਸ਼ਰਟ, ਲੈਸਸ ਦਾ ਵਰਕ ਹੋਇਆ ਨੈਕ ਤੇ। ਢਾਈ ਮੀਟਰ ਬਾਟਮ ਗਿੰਜ਼ਾ ਕਾਟਨ ਦੀ, ਬਾਟਮ ਤੇ ਵਰਕ, ਸਵਾ ਦੋ ਮੀਟਰ ਦੁਪੱਟਾ। ਬਾਰਾਂ ਸੌ ਨੱਬੇ ਚ ਬਾਈ ਕਰ ਸਕਦੇ ਹੋ। ਇਹ ਵੀ ਢਾਈ ਮੀਟਰ ਸ਼ਰਟ ਰਹੇਗੀ ਗਿੰਜ਼ਾ ਕਾਟਨ ਦੀ, ਬਾਟਮ ਤੇ ਵਰਕ ਰਹੇਗਾ, ਢਾਈ ਮੀਟਰ ਇਸ ਤੇ, ਸਵਾ ਦੋ ਮੀਟਰ ਇਸ ਨਾਲ ਦੁਪੱਟਾ। ਬਾਰਾਂ ਸੌ ਨੜਿੰਨਵੇਂ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਲੈਸਸ ਲਗਾਉਣ ਦੀ ਐਕਸਟਰਾ ਕੋਈ ਲੋੜ ਨਹੀਂ, ਕੇਵਲ ਤੁਸੀਂ ਸੂਟ ਸਿਲਾਈ ਕਰਕੇ ਵੀਅਰ ਕਰਨਾ। ਡਿਜ਼ਾਈਨਰ ਸੂਟ ਰੈਡੀ ਨੇ, ਬਾਟਮ ਤੇ ਵੀ ਵਰਕ, ਸ਼ਰਟ ਵੀ ਰੈਡੀ ਹੈ ਔਰ ਦੁਪੱਟਾ ਵੀ ਰੈਡੀ ਹੈ ਤੁਹਾਡੇ ਲਈ। ਢਾਈ ਮੀਟਰ ਗਿੰਜ਼ਾ ਕਾਟਨ ਇਹ ਰਹੇਗਾ, ਰਸੀਆ ਬ੍ਰਾਂਡ ਦਾ ਫੈਬਰਿਕ ਐਂਡ ਥ੍ਰੈਡ ਵਰਕ ਹੋਇਆ, ਢਾਈ ਮੀਟਰ ਬਾਟਮ, ਸਵਾ ਦੋ ਮੀਟਰ ਇਸ ਨਾਲ ਦੁਪੱਟਾ। ਤੇਰਾਂ ਸੌ ਨੱਬੇ ਚ ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। ਦੁਪੱਟੇ ਤੇ ਵੀ ਵਰਕ ਮਿਲੇਗਾ। ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, ਇੱਕ ਸੌ ਪਚੱਤਰ ਵੱਡੇ ਪਣੇ ਚ। ਇਸ ਤੇ ਵਰਕ ਮਿਲੇਗਾ ਤੁਹਾਨੂੰ ਸ਼ਰਟ ਤੇ, ਬਾਟਮ ਤੇ। ਬਾਟਮ ਇਸ ਦੇ ਨਾਲ ਕਾਟਨ ਦੀ, ਮਸਲੀਨ ਦਾ ਦੁਪੱਟਾ ਰਹੇਗਾ ਟਾਈ ਡਾਈ। ਨੌਂ ਸੌ ਪੰਜਾਹ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਰਹੇਗਾ ਬੀਬਾ ਪ੍ਰਿੰਟਸ, ਨਾਲ ਸ਼ਿਫੋਨ ਦਾ ਟਾਈ ਡਾਈ ਦੁਪੱਟਾ ਮਿਲੇਗਾ। ਸਾਢੇ ਤਿੰਨ ਮੀਟਰ ਵੱਡੇ ਪਣੇ 'ਚ ਸੂਟ ਰਹੇਗਾ। ਇੱਕ ਸੂਟ ਤੁਸੀਂ ਛੇ ਸੌ ਨੜਿੰਨਵੇਂ ਚ ਬਾਈ ਕਰ ਸਕਦੇ ਹੋ, ਦੋ ਸੂਟ ਬਾਈ ਕਰੋਗੇ ਤਾਂ ਤੁਸੀਂ ਤੇਰਾਂ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਿਓ, ਉਸ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ।